ਮੈਂ ਗੋਲਡੀ ਬਰਾੜ ਮੈਂ ਕੁਝ ਗੱਲਾਂ ਕਲੀਅਰ ਕਰਨਾ ਚਾਹੁੰਨਾ ਜਿਹੜਾ ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹ ਤੇ ਰਿਗਾਰਡਿੰਗ ਪੈਰੀ ਨੇ ਜਿਹੜੀ ਇਹ 3 ਮਿੰਟ ਦੀ ਰਿਕਾਰਡਿੰਗ ਕੀਤੀ ਹੈ ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟੈਲੇ ਨੂੰ ਭੇਜੀ ਸੀ ਵਿੱਕੀ ਟੈਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ 2-3 ਮਿੰਟ ਗੱਲ ਹੋਈ ਹੈ ਜਿਆਦਾ ਵਿੱਕੀ ਟੈਲੇ ਬਾਰੇ ਗੱਲ ਹੋ ਰਹੀ ਹੈ ਕਿ ਲੋਰੈਂਸ ਨੇ ਵਿੱਕੀ ਟੈ ਲੈ ਲਈ ਇਹ ਮੈਸੇਜ ਪਾਸ ਕੀਤਾ ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਕਿ ਨਾਲ ਗੱਲ ਕਰਨੀ ਹੈ ਤਾਂ ਇਹ ਪੈਰੀ ਨੇ ਫੋਨ ਚੱਕਦੇ ਸਾਰੀ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਸ ਇਟ ਇਜ਼ ਵਿੱਕੀ ਟੈਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੋ ਦੇ ਬਾਰੇ ਗੱਲ ਹੋਈ ਆ ਉਹਨੇ ਗੱਲ ਉਦੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ ਵਿੱਕੀ ਟੈਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਆ ਸੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਮਸਲਾ ਲਾਵਾਂਗੇ ਸੀਪੇ ਦਾ ਕਿਉਂਕਿ ਲਾਰੈਂਸ ਦੇ ਮਨ ਚ ਇਹ ਮਿਸ ਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟੈਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ ਚ ਪਰ ਸੀਪੇ ਵਾਲੇ ਕੰਮ ਚ ਵਿੱਕੀ ਟੈਲੇ ਦੀ ਕੋਈ ਇਨਵੋਲਵਮੈਂਟ ਨਹੀਂ ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਕਿ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ ਤੇ ਮਣੀ ਤੇ ਵਿੱਕੀ ਟੈਲਾ ਬਈ ਆਪਸ ਚ ਕਾਲਜ ਟਾਈਮ ਦੇ ਦੋਸਤ ਨੇ ਮਣੀ ਦੀ ਜਦੋਂ ਕਿਤੇ ਵਿੱਕੀ ਟੈਲੇ ਨਾਲ ਗੱਲ ਹੁੰਦੀ ਹੋਣੀ ਆ ਕੋਈ 2-3 ਮਹੀਨੇ ਪਹਿਲਾਂ ਉਹਨੇ ਦੱਸਿਆ ਹਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ ਤੇ ਵਿੱਕੀ ਟੈਲੇ ਨੇ ਮਣੀ ਨੂੰ ਅਵੇਅਰ ਕੀਤਾ ਕਿ ਸੀਪਾ ਕੋ ਬੰਦਾ ਏਡਾ ਵਧੀਆ ਨਹੀਂ ਤੇ ਪੁਲਿਸ ਦਾ ਮੁਖਵਟ ਹੈ ਬੰਦਾ ਅਸੀਂ ਇਹ ਜੀਲਾ ਚ ਇਹਨਾਂ ਨੂੰ ਵੇਖਿਆ ਕਿੱਦਾਂ ਦੇ ਕਰਤਾਰ ਦੇ ਬੰਦੇ ਨੇ ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਥ ਲੈ ਕੇ ਤੇਰਾ ਪੁਲਿਸ ਨੂੰ ਦੇਣ ਕਿ ਤੇ ਐਵੇਂ ਕੱਲ ਨੂੰ ਤੈਨੂੰ ਟਾਂਗੀ ਕਰਨਗੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਕਿ ਤੈਨੂੰ ਵਧੀਆ ਬੰਦਾ ਨਹੀਂ ਇਹ ਤੇਰੇ ਨਾਲ ਰਹਿਣ ਵਾਲਾ ਬੰਦਾ ਨਹੀਂਗਾ ਤੇ ਇਹ ਗੱਲ ਸਮਝਾਓ ਸੀਪਾ ਤੱਕ ਚੱਲ ਗਈ ਕਿ ਵਿੱਕੀ ਟੈਲੇ ਨੇ ਮਨੀ ਕੋਲੇ ਆ ਗੱਲ ਕੀਤੀ ਹੈ ਤੇ ਸੀਪਾ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿੱਕੀ ਟੈਲੇ ਦਾ ਵੀ ਵਿੱਚ ਕੋਈ ਸੀਗਾ ਜਾਂ ਨਹੀਂ ਸੀਗਾ ਅਸੀਂ ਇਵੇਂ ਕਿ ਮੈਂ ਵੀ ਮਨੀ ਨੂੰ ਫੋਨ ਕੀਤਾ ਸੀ ਮੈਂ ਵੀ ਮਨੀ ਨੂੰ ਅਵੇਅਰ ਕੀਤਾ ਸੀ ਵੀ ਮਨੀ ਤੂੰ ਇਹਦਾ ਦੁਬਈ ਤੇ ਰਹਿੰਦਾ ਉਹਨਾ ਮਨੀ ਤੇਰੇ ਨਾਲ ਸਾਡਾ ਕੋਈ ਰੋਲਾ ਨਹੀਂ ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ ਅਸੀਂ ਮਨੀ ਨੂੰ ਹੀ ਇਹ ਗੱਲ ਕਹਿਤੀ ਸੀ ਪਹਿਲਾਂ ਠੀਕ ਹੈ ਇਹ ਗੱਲ ਮਣੀਕ ਵਾ ਇਸ ਗੱਲ ਦਾ ਆਪਾਂ ਵੇਖੀ ਜੀ ਨਾ ਤਾਂ ਬੰਦਾ ਕਦੇ ਕੋਈ ਨਿਆਇਜ ਮਾਰਿਆ ਨਾ ਕਦੇ ਮਾਰੀਏ ਸਾਡੀ ਲੌਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿਕਰ ਸ਼ੁਰੂ ਹੋਈ ਸੀ ਕਿਉਂਕਿ ਇਹ ਤਾਕਤ ਦੇ ਨਸ਼ੇ 'ਚ ਰੱਬ ਭੁੱਲ ਗਿਆ ਠੀਕ ਹੈ ਇਹੋ ਬਸ ਇਹ ਲੱਗਦਾ ਵੀ ਮੈਂ ਆਪਦਾ ਸਿਸਟਮ ਸੈੱਟ ਕਰਨਾ ਹੈ ਆਪਦੇ ਸਿਸਟਮ ਨੂੰ ਸੈੱਟ ਕਰਨ ਲਈ ਆਪ ਪਾਵਰ ਚ ਆਨਲੀ ਮੈਨੂੰ ਕਿਸੇ ਨੂੰ ਵੀ ਮਾਰਨਾ ਪੈ ਜੇ ਕੋਈ ਸ਼ਰੀਫ ਹੋਵੇ ਕੋਈ ਜਿੱਦਾਂ ਮਰਜ਼ੀ ਵਧੀਆ ਬੰਦਾ ਹੋਵੇ ਕੋਈ ਚਾਹੇ ਸਮਾਜ ਸ਼ਿਵ ਹੋਵੇ ਬਸ ਬੰਦਾ ਮਾਰਨਾ ਹੈ ਠੀਕ ਹੈ ਬਸ ਆਲਦਾ ਨਾਮ ਬਣਾਉਣਾ ਹੈ ਆਪਦੀ ਪਾਵਰ ਪਰ ਚਾਹਣਾ ਅਸੀਂ ਨੂੰ ਇੱਥੋਂ ਤੱਕ ਮਤਲਬ ਰਹਿ ਗਿਆ ਪਰ ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ ਆਪਾਂ ਉਹ ਬੰਦੇ ਮਾਰੇ ਜਿਨ੍ਹਾਂ ਨੂੰ ਮਾਰਨ ਦੇ ਆਪਣੇ ਕੋਲੇ ਕਾਰਨ ਸੀ ਧਰਮ ਵੀ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਤੁਹਾਨੂੰ ਮਾਰਨਾ ਚਾਹੁੰਦਾ ਉਹਨੂੰ ਮਾਰਨਾ ਕੋਈ ਪਾਪ ਨਹੀਂ ਜਿੰਨੇ ਬੰਦਿਆਂ ਦੇ ਕੰਮ ਅੱਜ ਤੇ ਸਾਡੇ ਹੱਥੋਂ ਹੋਏ ਆ ਉਹ ਸਾਰੇ ਬੰਦੇ ਸਾਮ ਹਾਊਸ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਪਹਿਲਾਂ ਪੰਚਾਇਆ ਠੀਕ ਹੈ ਦੋਸਤ ਆਪਸ ਵਿੱਚ ਲੜ ਵੀ ਪੈਂਦੇ ਹੁੰਦੇ ਆ ਦੋਸਤ ਦੁਸ਼ਮਣ ਵੀ ਬਣ ਜਾਂਦੇ ਹੁੰਦੇ ਆ ਪਰ ਜੇ ਬੰਦਾ ਮਰਦ ਦਾ ਬੱਚਾ ਹੋਵੇ ਨਾ ਤੇ ਉਹਦੀ ਉਹਦਾ ਫਰਜ਼ ਇਹ ਬਣਦਾ ਵੀ ਉਹ ਉਹ ਅਲਰਟ ਕਰੇ ਅਗਲੇ ਬੰਦੇ ਨੂੰ ਵੀ ਤੇਰਾ ਮੇਰਾ ਰੌਲਾ ਤੂੰ ਆਹ ਗਲਤੀ ਕੀਤੀ ਐ ਤੈਨੂੰ ਅਸੀਂ ਨੁਕਸਾਨ ਕਰਾਂਗੇ ਜੇ ਤਿੱਥੋਂ ਹੁੰਦਾ ਤੂੰ ਕਰ ਲੈ ਜੇ ਬੱਜ ਸਕਦਾ ਤਾਂ ਵੱਜ ਲੈ ਸੀਪਾ ਮਾਰਿਆ ਸੀਪੇ ਨੂੰ ਪਹਿਲਾਂ ਕਿਹਾ ਸੀ ਤੇ ਹੋਰ ਵੀ ਮੇਰੇ ਕਈ ਐ ਜੇ ਬੰਦੇ ਨੇ ਜਿਹੜੇ ਕਿਸੇ ਟਾਈਮ ਮੇਰੇ ਦੋਸਤ ਰਹੇ ਨੇ ਤੇ ਅੱਜ ਮੈਂ ਮੇਰੇ ਦੁਸ਼ਮਣ ਨੇ ਉਹ ਪਰ ਮੈਂ ਉਹਨਾਂ ਨੂੰ ਪਹਿਲਾਂ ਅਵੇਅਰ ਕੀਤਾ ਹਾਲਾਂਕਿ ਜੇ ਮੈਂ ਬਿਨਾਂ ਤਸੇ ਮਾਰਨਾ ਹੁੰਦਾ ਨਾ ਇਹ ਲਾਰਸ ਵਾਂਗੂ ਗੱਲਾਂ ਮਾਰ ਮਾਰ ਮਿੱਠੀਆਂ ਮਿੱਠੀਆਂ ਘਰ ਪਰਿਵਾਰਾਂ ਦੀਆਂ ਗੱਲਾਂ ਕਰ ਕਰ ਬਾਅਦ ਚ ਬੁਲਾਉਣਾ ਹੁੰਦਾ ਤੇ ਜਿਵੇਂ ਮਰਜ਼ੀ ਮਾਰ ਲੈਂਦੇ ਪਰ ਇਹ ਕੰਮ ਨਹੀਂ ਕਰਨਾ ਕਿਉਂਕਿ ਵੈਰੀ ਵੈਰੀ ਨੂੰ ਮਾਰਦੇ ਹੀ ਹੁੰਦੇ ਆ ਠੀਕ ਹੈ ਇਹ ਸੂਲ ਹੈ ਪਰ ਯਾਰ ਬਣ ਕੇ ਕਿਸੇ ਨੂੰ ਮੈਂ ਪਿੱਠ ਕੇ ਛੁਰਾ ਮਾਰਨਾ ਇਹਦੀ ਕਿਤੇ ਮਾਫੀ ਨਹੀਂ ਕੁਦਰਤ ਇਨਸਾਫ ਕਰੂਗੀ ਲਾਰੈਂਸ ਤੇਰੇ ਨਾਲ ਤੈਨੂੰ ਆਪ ਨੂੰ ਵੀ ਪਤਾ ਤੂੰ ਆਪ ਦੀ ਮੌਤ ਦਸਾਇਨ ਕਰ ਲਿਆ ਤੂੰ ਆਪ ਦੀ ਮੌਤ ਦੇ ਕਾਗਜ਼ਾਂ ਦੇ ਸਾਇਨ ਕਰ ਲਿਆ ਜਿਹੜਾ ਤੂੰ ਆਹ ਹਕਦਦਾਰੀ ਕੀਤੀ ਹੈ ਗਦਾਰੀ ਦੀ ਤੈਨੂੰ ਕਿਤੇ ਮਾਫੀ ਨਹੀਂ ਮਿਲਦੀ ਲਾਰੈਂਸ ਕਿੱਥੇ ਮਰਜੀ ਭੱਜ ਲਈ ਠੀਕ ਹੈ ਤੇ ਜਿਹੜੀਆਂ ਕਣੀਆਂ ਅੱਠ ਹੱਥਾਂ ਦੀਆਂ ਕੱਟ ਪੁਤਲੀਆਂ ਨਹੀਂ ਨਾ ਜਿਹੜੀਆਂ ਸਾਡੇ ਬਾਰੇ ਬਕਵਾਸ ਕਰ ਰਹੀਆਂ ਸਾਨੂੰ ਐਂ ਤਾਂ ਕਰਦੀਆਂ ਵੀ ਤੁਸੀਂ ਤਾਂ ਆਏ ਸੀਗੇ ਤੇ ਤੁਸੀਂ یوں ਸੀ ਠੀਕ ਹੈ ਭਰਾ ਭਾਈਚਾਰੇ ਚ ਸਭ ਕੁਝ ਕੀਤਾ ਭਰਾਵਾਂ ਭਰਾਵਾਂ ਨੂੰ ਵਟਾ ਕਰਨ ਲਈ ਆਪ ਵੀ ਕਦੇ ਨੀਵੀਂ ਥਾਂ ਤੇ ਬਹਿ ਜੇ ਬਹਿ ਕੇ ਹੋਵਾਂਗੇ ਵੀ ਕੋਈ ਨਹੀਂ ਯਾਰ ਭਰਾ ਵੱਡੇ ਹੋਣੇ ਚਾਹੀਦੇ ਆ ਭਾਈਚਾਰਾ ਵੱਡਾ ਤੇ ਆਪਾਂ ਸਾਰੇ ਤੱਕੜੇ ਆ ਤੇ ਜੇ ਤੁਸੀਂ ਅੱਜ ਇਦਾਂ ਗੱਲਾਂ ਕਹੋ ਵੀ ਤੁਸੀਂ ਤਾਂ ਸਾਡੇ ਥੱਲੇ ਲੱਗ ਕੇ ਰਹਿੰਦੇ ਸੀ ਜਾਂ ਇਦਾਂ ਜੋ ਤਾਂ ਫਿਰ ਤੁਹਾਡੇ ਮਨ 'ਚ ਪਹਿਲੇ ਦਿਨ ਹੀ ਪਾਪ ਸੀ 17 17 18 18 ਸਾਲਾਂ ਦੇ ਆਪਾਂ ਪਸਟੇ ਯਾਰ ਰਹੇ ਆ ਠੀਕ ਆ ਸਾਰੇ ਸ਼ੁਰੂ ਤੋਂ ਇਕੱਠੇ ਰਹੇ ਆ ਹੁਣ ਤੁਸੀਂ ਇਹ ਆ ਗੱਲਾਂ ਕਰਦੇ ਹੋ ਨਾ ਇੱਥੇ ਤੁਹਾਡੀ ਏਕਾਦ ਦਾ ਪਤਾ ਲੱਗਦਾ ਵੀ ਤੁਹਾਡੀ ਫਿਤਰਤ ਕੀ ਹੈ ਪਰ ਅਸੀਂ ਤੁਹਾਡੇ ਵਾਲੇ ਲੈਵਲ ਤੇ ਕਦੇ ਨਹੀਂ ਗਿਰਾਂਗੇ ਅੱਜ ਵੀ ਮੈਂ ਕਹਿੰਦਾ ਕਦੇ ਕਿਸੇ ਨੂੰ ਨਿਆਂਇ ਨਹੀਂ ਮਾਰਾਂਗੇ ਜਿਹੜਾ ਬੰਦਾ ਮਾਰਾਂਗੇ ਜੱਜ ਮਾਰਾਂਗੇ ਕਸੂਰਵਾਰ ਮਾਰਾਂਗੇ ਤੁਹਾਡੀ ਮੌਤ ਆਈ ਹੈ ਤੁਹਾਨੂੰ ਦਿਖ ਰਹੀ ਹੈ ਤੁਸੀਂ ਡਰਦੇ ਇਹ ਗਲਤੀਆਂ ਕਰੀ ਜਾਂਦੇ ਹੋ ਤੇ ਉਹ ਗੱਲ ਹੈ ਨਾ ਕਿ ਘਾਲ ਤੇ ਵੀ ਡੁੱਬਣ ਲੱਗਿਆ ਜਿੰਨੇ ਜ਼ਿਆਦੇ ਹੱਥ ਪੈਰ ਮਾਰੇ ਬੰਦਾ ਉੰਨੀ ਛੇਤੀ ਡੁੱਬਦਾ ਹੁੰਦਾ ਤੇ ਤੂੰ ਛੇਤੀ ਡੁੱਬਹਿਣਾ ਨੂੰ ਯਾਦ ਰੱਖੀ ਇਹ ਰਿਕਾਰਡਿੰਗ ਤਾਂ ਅਜੇ 3 ਮਿੰਟਾਂ ਦੀ ਸਾਹਮਣੇ ਆਈ ਹੈ ਨਾ ਇਸ ਰਿਕਾਰਡਿੰਗ ਚ ਦਾ ਹਜੇ ਉਹ ਫਿਰ ਵੀ ਚੱਲ ਵਿੱਕੀ ਬਾਰੇ ਥੋੜਾ ਜਿਹਾ ਗਰਮ ਮੈਸੇਜ ਦੇ ਰਿਹਾ ਪੈਰੀ ਨੂੰ ਕਿ ਮੈਸੇਜ ਫਾਰਵਰਡ ਕਰਦੀ ਹੁਣ ਪੈਰੀ ਨੂੰ ਤਾਂ ਹਿੰਟ ਵੀ ਨਹੀਂ ਆਇਆ ਕਿ ਵੀ ਮੇਰੇ ਮਨ ਚ ਵੀ ਉਹੋ ਕੁਛ ਰੱਖ ਰਿਹਾ ਹਾਲਕਿ ਇਹ ਪੁਲਿਸ ਇਨਵੈਸਟੀਗੇਸ਼ਨ 'ਚ ਆ ਗਿਆ ਉਹਨੇ ਵੀ ਜੇਟੀ ਪੈਰੀ ਨਾਲ ਆਹ ਗੱਲ ਕਰ ਰਿਆ ਸੀ ਨਾ ਲਾਰੈਂਸ ਉਸ ਦਿਨ ਵੀ ਪੈਰੀ ਤੇ ਟਰੈਪ ਲੱਗਿਆ ਹੋਇਆ ਸੀ ਪਰ ਇਹਨਾਂ ਦੇ ਉਹ ਹੱਥ ਨਹੀਂ ਆ ਰਹੇ ਸੀ ਇਹਨਾਂ ਨੇ ਉਸ ਤੋਂ ਬਾਅਦ ਵੀ ਇੱਕ ਦੋ ਦਿਨ ਉਹਨੂੰ ਲੱਭਤੇ ਫਿਰੇ ਫਿਰ ਲਾਰੈਂਸ ਨੇ ਉਹਨੂੰ ਦੁਬਾਰੇ ਫੋਨ ਲਾਇਆ ਤੇ ਉਹਨੂੰ ਆਈਂ ਬਹਾਨਾ ਬਣਾਇਆ ਵੀ ਯਾਰ ਆਹ ਹੁਣ ਵੀ ਆਪਣੀ ਗੱਲ ਸਿੱਧੀ ਨਹੀਂ ਹੋ ਰਹੀ ਕਿਉਂਕਿ ਡੱਬੇ ਕਾਲ ਤੇ ਇੱਕ ਮੁੰਡਾ ਗੱਲ ਕਰਾ ਰਿਹਾ ਸੀ ਵਿੱਚ ਜਿਹੜਾ ਰਿਕਾਰਡਿੰਗ 'ਚ ਬੋਲ ਵੀ ਰਿਹਾ ਤੇ ਲਾਰੈਂਸ ਨੇ ਪੈਰੀ ਨੂੰ ਇਹ ਗੱਲ ਕਹੀ ਵੀ ਯਾਰ ਤੇਰੇ ਨਾਲ ਸਿੱਧੀ ਗੱਲ ਕਰਨੀ ਹੈ ਫੋਂ 10 ਸੈਕਟਰ ਜਾਂ ਜਾਂ 26 ਸੈਕਟਰ ਜਾਂ ਤੈਨੂੰ ਉੱਥੇ ਇੱਕ ਮੁੰਡਾ ਫੋਨ ਦੇਣ ਆਉਂਦਾ ਉਹ ਫੋਨ ਤੋਂ ਮੈਂ ਨਾਲ ਗੱਲ ਕਰੀ ਘੰਟਾ ਇਹਦੇ ਨਾਲ ਗੱਲਾਂ ਕਰੀ ਗਿਆ ਅਸ ਅਸ ਗੱਲਾਂ ਕੀਤੀਆਂ ਨੂੰ ਪੂਰਾ ਯਕੀਨ ਚ ਲੈ ਲਿਆ ਤਾਂ ਹੀ ਉਹ ਵਿਚਾਰਾ ਕੱਲਾ ਨਿਹੱਥਾ ਉੱਥੇ ਜਾਵੜਿਆ ਕਿ ਉੱਥੇ ਜਿਹੜਾ ਮੁੰਡਾ ਇਹਨੂੰ ਫੋਨ ਦੇਣ ਆਇਆ ਹੋਵੇ ਇਹਦੇ ਨਾਲ ਹੀ ਗੱਡੀ 'ਚ ਬੈਠਾ ਪਤਾ ਨਹੀਂ ਇਹਦੇ ਨਾਲ ਗੱਲ ਵੀ ਕਰਾਈ ਹੋਵੇ ਚਾਹੇ ਨਾ ਕਰਾਈ ਹੋਵੇ ਹੁਣ ਉਹ ਤਾਂ ਰੱਬ ਜਾਣਦਾ ਨਾਲ ਸੀਟ ਤੇ ਬੈਠੇ ਨਹੀਂ ਉਹਦੇ ਐ ਢਿੱਡ 'ਚ ਗੁਲੀਆਂ ਮਾਰਤੀਆਂ ਤੇ ਬਾਅਦ 'ਚ ਗੱਡੀ 'ਚੋਂ ਉੱਤੋਂ ਲੱਗੇ ਨੇ 2 ਗੋਲੀਆਂ ਬਾਹਰੋਂ ਮਾਰੀਆਂ 5 ਗੋਲੀਆਂ ਗੱਡੀ 'ਚ ਨਾਲ ਸੀਟ 'ਤੇ ਬੈਠ ਕੇ ਮਾਰੀਆਂ 2 ਗੋਲੀਆਂ ਬਾਹਰ ਨਿਕਲ ਕੇ ਮਾਰੀਆਂ ਏਡੇ ਵੱਡੇ ਬਦਮਾਸ਼ ਨੇ ਇਹ ਨਾਲ ਬੰਦੇ ਦੇ ਨਾਲ ਬਹਿ ਕੇ ਉਹਦੇ ਨਾਲ ਗੱਲਾਂ ਕਰਕੇ ਪਛਾਣ ਚ ਕੋਦੇ ਗੋਲੀਆਂ ਮਾਰ ਕੇ ਭੱਜਿਆ ਤੇ ਹੁਣ ਆਲਦੇ ਆਪ ਨੂੰ ਇਹ ਸਮਝੀ ਜਾਂਦੇ ਵੀ ਅਸੀਂ ਪਤਾ ਨਹੀਂ ਕਿੱਡੇ ਵੱੱਡੇ ਹੋ ਗਏ ਤੇ ਪਤਾ ਨਹੀਂ ਕਿੱਡੇ ਖਤਰਨਾਕ ਹੋ ਗਏ ਲੱਖ ਦੀ ਲਾਹਤ ਤਾਂ ਤੁਹਾਡੇ ਆ ਜੇ ਵੱਡੇ ਹੁੰਦੇ